ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੁਗ ਜੁਗ ਅਟਲ ਢੀਨ ਦੁਨੀਆ ਦੇ ਵਾਲੇ ਦੁਨੋ ਪਰਲੋਕ ਦੇ ਰਾਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਪੋਵੇ ਅੱਜ ਦੇ ਦਿਨ ਸੰਮਤ 1661 ਈਸਵੀ ਸੰਨ 1604 ਨੂੰ ਤੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਰਾਮਸਰ ਸਾਹਿਬ ਦੇ ਸਥਾਨ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਰੂਪ ਦਾ ਸੰਪਾਦਨ ਕੀਤਾ ਤੇ ਅੱਜ ਦੇ ਦਿਨ ਪਹਿਲੀ ਵਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਪਹਿਲੀ ਵੇਰ ਪ੍ਰਕਾਸ਼ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨੂੰ ਗ੍ਰੰਥੀ ਦੀ ਪਿਤਾ। ਇਸ ਪਾਵਨ ਪ੍ਰਗ ਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਵਜੋਂ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਸਹਿਤ ਬੁਲਾਉਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਅੰਮੋਲਕ ਵਿਚਾਰਧਾਰਾ ਫਲਸਫਾ ਸੰਸਾਰ ਨੂੰ ਪਛਦੇ ਨੇ ਮਨੁੱਖ ਦੀਆਂ ਸਾਂਝੀਆਂ ਸਮੱਸਿਆਵਾਂ ਨੂੰ ਉਜਾਗਰ ਕਰਦੇ ਨੇ ਫਿਰ ਮਨੁੱਖ ਦੀਆਂ ਸਾਂਝੀਆਂ ਸਮੱਸਿਆਵਾਂ ਦੇ ਸਮਾਧਾਨ ਦੇ ਹੱਲ ਦੀ ਗੱਲ ਵੀ ਕਰਦੇ ਨੇ ਇਹੋ ਕਾਰਨ ਹੈ ਕਿ ਸਿੱਖੀ ਨਹੀਂ ਗੈਰ ਸਿੱਖ ਵੀ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸਰਬ ਸਾਂਝੀ ਸਰਬ ਕਾਲੀ ਸਰਬ ਦੇਸ਼ੀ ਪਰਵਾਨਦੇ ਨੇ ਅੱਜ ਜਿਸ ਤਰ੍ਹਾਂ ਦਾ ਮਾਹੌਲ ਸੰਸਾਰ ਦੇ ਵਿੱਚ ਬਣਿਆ ਹੋਇਆ ਹੈ ਈਰਖਾ ਦੁਸ਼ਸ਼ ਸਾਰਾ ਇਨ੍ਹਾਂ ਤੋਂ ਇਲਾਵਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਔਰ ਖਾਸ ਤੌਰ ਦੇ ਉਤੇ ਹਉਮੈ ਜਿਹੜੀ ਹੈ ਮਨੁੱਖੀ ਮਾਨਸਿਕਤਾ ਦੇ ਉਤੇ ਬਹੁਤ ਭਾਰੀ ਹਾਵੀ ਹੋ ਚੁੱਕੀ ਹੈ ਤਰਾ ਤਰਾ ਕਰ ਰਹੀ ਹੈ ਲੋਕਾਈ ਪਟਕੀ ਹੋਈ ਹੈ ਲੋਕਾਈ ਜਿਵੇਂ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਪਾਈ ਗੁਰਦਾਸ ਜੀ ਨੇ ਕਿਹਾ ਸੀ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਨੂੰ ਸਾਰੀ ਧਰਤੀ ਸੜਦੀ ਦਿੱਸੀ ਜਲਦੀ ਸਭ ਪ੍ਰਤਿਮੀ ਦਿਸ ਆਈ ਅੱਜ ਵੀ ਜਦੋਂ ਅਸੀਂ ਆਲੇ ਦੁਆਲੇ ਝਾਤ ਮਾਰਦੇ ਹਾਂ ਤੇ ਲੋਕ ਮਰਾਂ ਦੇ ਵਿੱਚ ਨਫ਼ਰਤ ਦੀਆਂ ਅੱਗਾਂ ਦੇ ਭਾਂਬੜ ਜੜੇ ਨੇ ਉਬਲ ਰਹੇ ਨੇ ਕਿਤੇ ਹਉਮੈ ਪ੍ਰਧਾਨ ਹੋ ਰਹੀ ਹੈ ਕਿਤੇ ਕਾਮ ਪ੍ਰਧਾਨ ਹੋ ਰਿਹਾ ਹੈ ਜਿਸ ਕਾਰਨ ਬਲਾਤਕਾਰ ਵਰਗੀਆਂ ਜੜੀਆਂ ਨੇ ਘਣੌੜੀਆਂ ਘਟਨਾਵਾਂ ਜਨਮ ਲੈ ਰਹੀਆਂ ਨੇ ਅਜਿਹੀ ਹਾਲਤ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਫਲਸਫਾ ਜਿਹੜਾ ਹੈ ਮਨੁੱਖੀ ਮਨ ਨੂੰ ਠਾਰਨ ਦੇ ਲਈ ਬਹੁਤ ਉਪਯੋਗੀ ਹੈ ਆਓ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਈਏ ਚਾਹੇ ਕੋਈ ਹਿੰਦੂ ਹੈ ਚਾਹੇ ਕੋਈ ਮੁਸਲਮਾਨ ਹੈ ਚਾਹੇ ਕੋਈ ਬੋਧੀ ਹੈ ਚਾਹੇ ਕੋਈ ਜੈਨੀ ਹੈ ਚਾਹੇ ਕੋਈ ਇਸਾਈ ਹੈ ਗੁਰਬਾਣੀ ਹਰ ਇੱਕ ਨੂੰ ਆਪਣੇ ਕਲਾਵੇ ਵਿੱਚ ਲੈਤੀ ਹੈ ਤਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹਰ ਇੱਕ ਮਨੁੱਖ ਮਾਤਰ ਨੂੰ ਜਿਹੜਾ ਹੈ ਉਸੇ ਦੇ ਦਿੰਦੀ ਏ ਇਸ ਮਹਾਂ ਫਲਸਫੇ ਦੇ ਵਿੱਚੋਂ ਇੱਕ ਵਕ ਨਿਕਲਦੀ ਹੈ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਕਿ జగਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ ਠੇ ਅਕਾਲ ਪੁਰਖ ਪਰਮੇਸ਼ਵਰ ਜੀ ਇਹ ਸੜ ਰਿਹਾ ਸੰਸਾਰ ਇਸ ਦੀ ਰੱਖਿਆ ਕਰੋ ਇਸ ਨੂੰ ਬਚਾਓ ਸਰਬਤ ਦੇ ਭਲੇ ਦੀ ਕਾਮਨਾ ਸਰਬਤ ਦੇ ਭਲੇ ਦੀ ਡਲ ਇਹ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਠੜੀ ਹੈ ਉਹ ਕਰਦੀ ਹੈ ਇਥੇ ਕੋਈ ਵਿਤਕਰਾਂ ਨਹੀਂ ਕੋਈ ਵੰਡੀ ਨਹੀਂ ਕੋਈ ਜਾਤ ਪਾਤ ਨਹੀਂ ਕੋਈ ਭਰਮ ਭੇਦ ਨਹੀਂ ਕੋਈ ਦੰਬ ਨਹੀਂ ਬੜਾ ਸਿੰਪਲ ਸਾਦਾ ਜੀਵਨ ਜਿਉਣ ਦੀ ਪ੍ਰੇਰਣਾ ਇਹ ਗੁਰਬਾਣੀ ਦਿੰਦੀ ਅੱਜ ਸੰਸਾਰ ਦੇ ਵਿੱਚ ਬਹੁਤ ਸਾਰੇ ਚਿੰਤਕ ਜਿਹੜੇ ਨੇ ਉਹ ਐਸੇ ਨੇ ਜਿਹੜੇ ਕਹਿੰਦੇ ਨੇ ਕਿ ਜੇ ਮਨੁੱਖੀ ਜੀਵਨ ਬਿਹਤਰ ਢੰਗ ਦੇ ਨਾਲ ਜਿਉਇਆ ਜਾ ਸਕਦਾ ਹੈ ਤੇ ਉਹਦੇ ਲਈ ਇੱਕੋ ਹੀ ਪੈਥੀ ਹੈ ਉਹ ਹੈ ਨੇਚਰ ਪੈਥ ਔਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 550 ਸਾਲ ਪਹਿਲਾਂ ਕਿਹਾ ਕਿ ਕੁਦਰਤ ਦੇ ਨਾਲ ਮਿਲ ਕੇ ਜੀਵਨ ਜਿਉਣਾ ਇਹ ਜੀਵਨ ਨੂੰ ਬਿਹਤਰ ਬਣਾਉਂਗਾ ਹੈ ਕੁਦਰਤ ਤੋਂ ਉਲਟ ਜਾ ਕੇ ਕੁਦਰਤ ਨਾਲ ਦੁਸ਼ਮਣੀ ਪਾ ਕੇ ਜੀਵਨ ਜਿਉਣਾ ਜਿਹੜਾ ਹੈ ਉਹ ਬਰਬਾਦੀ ਵਾਲਾ ਰਸਤਾ ਹੈ ਜੀਵਨ ਤਬਾਹ ਹੋ ਜਾਂਦਾ ਹੈ ਨਸਲ ਤਬਾਹ ਹੋ ਜਾਂਦੀਆਂ ਨੇ ਕੁਦਰਤ ਦੇ ਸੰਗ ਰਚਮਿਚ ਕੇ ਮਨੁੱਖੀ ਜੀਵਨ ਜਿਉਣ ਦੀ ਪ੍ਰੇਰਣਾ ਸਾਨੂੰ ਗੁਰਬਾਣੀ ਦਿੰਦੀ ਹੈ ਅੱਜ ਜਿੰਨੀਆਂ ਵੀ ਸੰਸਾਰ ਦੇ ਵਿੱਚ ਬਿਮਾਰੀਆਂ ਦਾ ਫੈਲਾਅ ਹੈ ਇਸ ਕਾਰਨ ਕਿਉਂਕਿ ਅਸੀਂ ਕੁਦਰਤ ਨਾਲ ਛੇੜਛਾੜ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਕਰਨੀ ਪਰਾਰੰਭ ਕੀਤੀ ਹੈ ਬਾਣੀ ਦੇ ਵਿੱਚ ਕੁਦਰਤ ਦੇ ਸਰੋਤ ਚਾਹੇ ਉਹ ਪਾਣੀ ਹੈ ਚਾਹੇ ਉਹ ਧਰਤੀ ਹੈ ਚਾਹੇ ਉਹ ਵਨਸਪਤੀ ਹੈ ਸਭ ਦਾ ਹੀ ਜਿਹੜਾ ਪਾਲਨ-ਪੋਸ਼ਣ ਤੇ ਧਿਆਨ ਰੱਖਣ ਵਾਸਤੇ ਉਹਨੂੰ ਖੁਦਾਈ ਤਾਂ ਦਿੱਤੀਆਂ ਨੇ ਪਹਿਲਾ ਪਾਣੀ ਜੀਵ ਹੈ ਦਾ ਮਹਾਨ ਉਪਦੇਸ਼ ਬਾਣੀ ਨੇ ਸਾਨੂੰ ਬਖਸ਼ਿਆ ਹੈ ਧਰਤੀ ਨੂੰ ਮਾਤਾ ਕਿਹਾ ਆਓ ਅਸੀਂ ਤਾਂ ਗੁਰੂ ਬ੍ਰਹਮ ਸਰ ਸੱਚੇ ਪਾਤਸ਼ਾਹ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਅਸੀਂ ਗੁਰਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਤੀ ਆਪਣਾ ਜੀਵਨ ਸਫਲਾ ਕਰੀਏ ਅਤੇ ਇਸ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ